ਸਰ, ਤੁਸੀਂ ਅੱਜ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਵਿੱਚ ਵਿਖੇ ਪਹਿਲੀ ਵਾਰ ਪਹੁੰਚੇ ਤੁਸੀਂ, ਕਿਵੇਂ ਲੱਗਾ?
ਬੜੇ ਚਿਰ ਤੋਂ ਤਮੰਨਾ ਸੀ ਪੰਜਾਬ ਦਾ ਹਿੱਸਾ ਦੇਖਣ ਦੀ, ਪਰ ਅੱਜ ਸਾਡੀ ਬਾਰ ਦੇ ਪ੍ਰਧਾਨ ਸਾਹਿਬ ਬਰਾੜ ਸਾਹਿਬ ਨੇ ਇੱਕ ਮੌਕਾ ਦਿੱਤਾ ਹੈ। ਸਾਡੇ ਰਿਸ਼ਤੇਦਾਰੀ ਚੋਂ ਨੇ, ਪਰ ਬੁਲਾਇਆ ਉਹਨੇ ਬੜੇ ਚਿਰ ਬਾਅਦ ਹੈ। ਮੈਂ ਅੱਜ ਇੱਥੇ ਆਇਆ, ਬਾਰ ਦੇ ਫੰਕਸ਼ਨ 'ਚ ਪਾਰਟੀਸਪੇਟ ਕੀਤਾ, ਸੁਖਮਨੀ ਸਾਹਿਬ ਦੇ ਪਾਠ 'ਚ ਪਾਰਟੀਸਪੇਟ ਕੀਤਾ, ਬੜਾ ਅੱਛਾ ਲੱਗਿਆ। ਸਾਰੇ ਵਕੀਲ ਭਰਾਵਾਂ ਭੈਣਾਂ ਨੂੰ ਮਿਲੇ ਹਾਂ, ਜੱਜ ਸਾਹਿਬਾਨ ਨੂੰ ਮਿਲੇ ਹਾਂ ਔਰ ਇਸ ਸ਼ਹਿਰ ਆਏ ਹਾਂ। ਇਹ ਮੇਰਾ ਸੁਭਾਗ ਹੈ, ਮੇਰੀ ਖੁਸ਼ੀ ਹੈ ਕਿ ਮੈਂ ਇੱਥੇ ਆਇਆ ਹਾਂ।
ਜਿਵੇਂ ਤੁਸੀਂ ਜੱਜ ਵੀ ਰਹੇ ਤੇ ਵਕੀਲ ਵੀ, ਤੇ ਹੁਣ ਫੇਰ ਤੁਸੀਂ ਉਸੇ ਪ੍ਰੋਫੈਸ਼ਨ 'ਚ ਆ ਗਏ, ਤੇ ਕਿਸ ਤਰ੍ਹਾਂ ਦਾ ਸਾਰਾ?
ਦੇਖੋ ਜੀ, ਜਿਹੜਾ ਜੱਜ ਹੁੰਦਾ ਉਹ ਵੀ ਵਕੀਲ ਹੀ ਹੁੰਦਾ, ਪਹਿਲੀ ਗੱਲ ਤੇ ਇਹ ਹੈ। ਵਕਾਲਤ ਜਿਹੜਾ ਹੈ, ਵਕੀਲਾਂ ਦਾ ਜਿਹੜਾ ਸਾਡਾ, ਉਹ ਸਾਡਾ ਆਪਣਾ ਘਰ ਹੈ। ਉੱਥੇ ਤਾਂ ਅਸੀਂ ਕਹ ਲਓ ਜੀ ਕਿ ਡੈਪੂਟੇਸ਼ਨ ਤੇ ਗਏ ਹੁੰਦੇ ਆ ਜੁਡੀਸ਼ਰੀ 'ਚ, ਮੁੜ ਕੇ ਫਿਰ ਵਾਪਸ ਆਪਣੇ ਘਰ ਹੀ ਆਉਣਾ ਹੈ। ਸਾਡੇ ਵਾਸਤੇ ਘਰ ਵਾਪਸੀ ਹੈ ਔਰ ਜਿਹੜੀ ਖੁਸ਼ੀ ਮਿਲਦੀ ਉਹ ਵਕੀਲ ਨੂੰ, ਅਸਲੀ ਖੁਸ਼ੀ ਵਕਾਲਤ 'ਚ ਹੀ ਮਿਲਦੀ ਹੈ। ਜੱਜੀ 'ਚ ਵਿੱਚ ਨੌਕਰੀ ਵਾਲਾ ਹਿਸਾਬ ਹੈ।
ਨਵੇਂ ਵਕੀਲਾਂ ਨੂੰ ਇੱਕ ਮੈਸੇਜ ਦਿਓ।
ਨਵੇਂ ਵਕੀਲਾਂ ਨੂੰ ਇਹ ਹੈ ਕਿ ਮਿਹਨਤ ਅਗਰ ਕਰਨਗੇ ਤਾਂ ਆਸਮਾਨ ਨੂੰ ਛੂਹ ਸਕਦੇ ਹੋ। ਰਾਮ ਜੇਠਮਲਾਨੀ ਸਾਹਿਬ ਔਰ ਜੇਟਲੀ ਸਾਹਿਬ, ਜਿਨ੍ਹਾਂ ਵੀ ਵੱਡੇ ਵੱਡੇ ਵਕੀਲਾਂ ਦੇ ਆਪਾਂ ਨਾਂ ਲੈਂਦੇ ਹਾਂ, ਉਹ ਸਾਰੇ ਸਾਡੇ ਜਿੰਨੇ ਪੜ੍ਹੇ ਲਿਖੇ ਨੇ। ਜੇ ਉਹ ਵੀ ਥੱਲਿਓਂ ਮਿਹਨਤ ਕਰਕੇ ਉੱਪਰ ਤੱਕ ਪਹੁੰਚੇ ਆ, ਜੇ ਨਵੇਂ ਵਕੀਲ ਮਿਹਨਤ ਕਰਨਗੇ, ਇਮਾਨਦਾਰੀ ਨਾਲ ਕੰਮ ਕਰਨਗੇ, ਜ਼ਿੰਦਗੀ ਦੇ ਵਿੱਚ ਸ਼ਾਰਟਕਟਸ ਨਹੀਂ ਲੱਭਣਗੇ, ਮਿਹਨਤ ਕਰਕੇ ਉੱਪਰ ਜਾਣਗੇ ਤਾਂ ਉਹ ਕਿਸੇ ਵੀ ਹਾਈਟ ਤੱਕ ਜਾ ਸਕਦੇ ਆ, ਕਿਸੇ ਵੀ ਪਦਵੀ ਤੱਕ ਪਹੁੰਚ ਸਕਦੇ ਨੇ, ਕਿਸੇ ਵੀ ਲੈਵਲ ਤੱਕ ਪਹੁੰਚ ਸਕਦੇ ਆ।
ਇਸ ਤੋਂ ਇਲਾਵਾ ਵਿਸ਼ੇਸ਼ ਟਿਪਸ ਉਹਨਾਂ ਵਾਸਤੇ?
ਬਾਕੀ ਇਹ ਕਿ ਪੜ੍ਹਾਈ ਵੱਲ ਧਿਆਨ ਦਿਓ, ਮੋਬਾਈਲ ਫੋਨਾਂ ਤੇ ਘੱਟ ਬੈਠੋ। ਮੇਰਾ ਮੈਸੇਜ ਇਹੀ ਹੈ। ਮੋਬਾਈਲ ਫੋਨ ਤੇ ਵੀ ਤੁਸੀਂ ਆਪਣੀ ਲੀਗਲ ਰਿਸਰਚ ਕਰ ਸਕਦੇ ਹੋ, ਹੋਰ ਸਭ ਕਰ ਸਕਦੇ ਹੋ। ਉਹਨੂੰ ਪੋਜ਼ੀਟਿਵ ਸਾਈਡ ਤੇ ਯੂਜ਼ ਕਰੋ, ਟਾਈਮ ਪਾਸ ਕਰਨ ਵਾਸਤੇ ਨਾ ਯੂਜ਼ ਕਰੋ ਔਰ ਕਲਾਇੰਟਾਂ ਪ੍ਰਤੀ ਇਮਾਨਦਾਰੀ ਨਾਲ ਉਹਨਾਂ ਦੀ ਸੇਵਾ ਕਰੋ। ਜ਼ਿੰਦਗੀ ਦੇ ਵਿੱਚ ਹਰ ਬੰਦੇ ਨੂੰ ਜੋ ਵੀ ਉਹਦੇ ਭਾਗ 'ਚ ਲਿਖਿਆ ਮਿਲਣਾ ਹੈ, ਪਰ ਇਹ ਹੈ ਕਿ ਕਿਸੇ ਕਲਾਇੰਟ ਨੂੰ ਚੀਟ ਨਾ ਕਰੋ, ਕਿਸੇ ਜੱਜ ਸਾਹਿਬ ਨੂੰ ਗਲਤ ਉਹਨਾਂ ਸਾਹਮਣੇ ਕੋਈ ਬਹਿਸ ਨਾ ਕਰੋ, ਝੂਠ ਨਾ ਬੋਲੋ, ਤਾਂ ਜ਼ਿੰਦਗੀ 'ਚ ਜ਼ਰੂਰ ਤੁਸੀਂ ਤਰੱਕੀ ਪਾਓਗੇ।
ਧੰਨਵਾਦ, thank you.
Sir, ਜਿਹੜਾ ਪਿਛੋਕੜ ਪੰਜਾਬ ਨਾਲ ਤੁਸੀਂ ਜੁੜੇ ਰਹੇ, ਪਿਛੋਕੜ ਦੀ ਗੱਲ ਤੇ ਬਰੀਫ ਕਰ ਦਿਓ ਆਪਣਾ ਜਿਹੜਾ ਹੈ।
ਹਾਂਜੀ, ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਬਿਲੋਂਗ ਕਰਦੇ ਹਾਂ। ਗੜ੍ਹਦੀਵਾਲੇ ਦੇ ਕੋਲ ਸਾਡਾ ਇੱਕ ਪਿੰਡ ਹੈ ਬਾਲੇ। ਮੇਰਾ 1961 ਦਾ ਬਰਥ ਹੈਗਾ। 1962 'ਚ ਮੇਰੇ ਪਿਤਾ ਜੀ ਦਿੱਲੀ ਚਲੇ ਗਏ ਸੀ, ਕਿਉਂਕਿ ਲੈਂਡ ਹੋਲਡਿੰਗ ਬੜੀ ਘੱਟ ਸੀਗੀ, ਇੱਥੇ ਰਹਿੰਦੇ ਤਾਂ ਗੁਜ਼ਾਰਾ ਮੁਸ਼ਕਿਲ ਸੀ। ਉਹਨੇ ਬੜੀ ਮਿਹਨਤ ਕਰਕੇ ਸਾਨੂੰ ਤਿੰਨਾਂ ਭੈਣਾਂ ਭਰਾਵਾਂ ਨੂੰ ਪੜ੍ਹਾਇਆ ਔਰ ਉਹਨਾਂ ਦੀ ਮਿਹਨਤ ਕਰਕੇ ਹੀ ਆ, ਆਪਣੇ ਪੇਰੈਂਟਸ ਦੀ ਮਿਹਨਤ ਕਰਕੇ ਹੀ ਹੈਗੇ ਅਸੀਂ ਅੱਜ ਇੱਥੇ ਪਹੁੰਚੇ ਹਾਂ। ਹੁਣ ਅਸੀਂ ਮੁੜ ਕੇ ਵਾਪਸ ਜਾ ਕੇ ਆਪਣੇ ਹੁਸ਼ਿਆਰਪੁਰ ਦੇ ਵਿੱਚ ਆਪਣਾ ਟਿਕਾਣਾ ਬਣਾਇਆ ਹੈਗਾ ਔਰ ਉੱਥੇ ਵੀ ਕੋਸ਼ਿਸ਼ ਕਰਦੇ ਹਾਂ ਕਿ ਮਹੀਨੇ 'ਚ ਇੱਕ ਵਾਰੀ ਉੱਥੇ ਹੁਸ਼ਿਆਰਪੁਰ ਜ਼ਰੂਰ ਹੋ ਕੇ ਆਈਏ।
ਓਕੇ, ਤੇ ਪੰਜਾਬ ਦੇ ਬਾਰੇ ਕੁਛ ਟਿੱਪਣੀ ਜੀ।
ਪੰਜਾਬ ਦੇ ਬਾਰੇ ਪੰਜਾਬੀਆਂ ਨੂੰ ਇੱਕੋ ਹੀ ਸੁਨੇਹਾ ਆ ਕਿ ਜੀ ਨਸ਼ੇ ਛੱਡੋ, ਮਿਹਨਤ ਕਰੋ, ਕਿਤੇ ਵੀ ਪਹੁੰਚ ਸਕਦੇ ਹੋ। ਠੀਕ ਹੈ, ਦੇਸ਼ ਛੱਡ ਕੇ ਜਾਣ ਦੀ ਜ਼ਰੂਰਤ ਨਹੀਂ ਹੈ। ਵਿਦੇਸ਼ਾਂ 'ਚ ਵੀ ਬੈਠਿਆਂ ਨੂੰ ਰੋਟੀ ਨਹੀਂ ਮਿਲਦੀ, ਉੱਥੇ ਵੀ 18-18 ਘੰਟੇ, 16-16 ਘੰਟੇ ਬਰਫ਼ 'ਚ ਕੰਮ ਕਰਨਾ ਪੈਂਦਾ। ਇੱਥੇ ਹੀ ਅਗਰ 8 ਘੰਟੇ ਇਮਾਨਦਾਰੀ ਨਾਲ ਕੰਮ ਕਰ ਲਓਗੇ ਤੇ ਦੇਸ਼ ਦੇ ਵਿੱਚ ਸਭ ਕੁਛ ਆ, ਕਿਤੇ ਛੱਡ ਕੇ ਜਾਣ ਦੀ ਜ਼ਰੂਰਤ ਨਹੀਂ ਕੋਈ। ਮਤਲਬ ਮਿਹਨਤ ਨੂੰ ਸਭ ਜਗ੍ਹਾ ਭਾਗ ਲੱਗਦੇ ਆ ਔਰ ਆਪਣੇ ਦੇਸ਼ 'ਚ ਵੀ ਲੱਗਦੇ ਆ।
ਬਹੁਤ ਧੰਨਵਾਦ।